ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਸਾਰਿਆਂ ਦਾ ਨਵੇਂ vlog 'ਚ। ਵਿਹਲੇ ਵੂਹਲੇ ਹੋ ਗਏ, ਝੋਨਾ ਲਾ ਲਿਆ, ਵਾਹ ਕੇ ਵੀ ਲਾ ਲਿਆ, ਤਾਲ ਵੀ ਨਿਕਲ ਗਿਆ, ਥੋੜ੍ਹੀਆਂ ਬਹੁਤੀਆਂ ਰੇਹਾਂ ਵੀ ਪੂਰੀਆਂ ਹੋ ਗਈਆਂ, ਪਾਣੀ ਪੂਣੀ ਤਕਰੀਬਨ ਤਕਰੀਬਨ ਆਪਾਂ ਪੂਰਾ ਕਰ ਲਿਆ। ਅੱਜ ਸਾਡਾ ਮਨ ਬਣ ਗਿਆ ਜੀ ਫਿਲਮ ਦੇਖ ਕੇ ਆਉਣ ਦਾ, ਤੇ ਸੋਚਿਆ ਵੀ ਫਿਲਮ ਦੇਖਣ ਚੱਲਦੇ ਆਂ ਫਾਜ਼ਿਲਕਾ, ਨਾਲੇ ਤਾਂ ਬਹੁਤ ਦਿਨ ਹੋ ਗਏ ਘੁੰਮੇ ਫਿਰੇ ਨਹੀਂ ਗੇ, ਥੋੜ੍ਹਾ ਜਿਹਾ ਦਿਮਾਗ ਨੂੰ ਰਿਲੈਕਸੇਸ਼ਨ ਦਵਾਉਣੇ ਆ ਤੇ ਚੱਲਦੇ ਆਂ ਬਾਹਰ ਨੂੰ। ਫਿਲਮ ਦੇਖਿਆ ਕਿਹੜੀ ਲੱਗੀ ਆ, ਉਹ ਲੱਗੀ ਸੀ ਰੋਜ ਰੋਜੀ ਗੁਲਾਬ, ਰੋਜ਼ ਰੋਜ਼ੀ ਗੁਲਾਬ। ਇਹ ਹੈਗੀ ਆ ਗੁਰਨਾਮ ਸਿੱਧੂ ਦੀ ਫਿਲਮ ਤੇ manveerbrar ਇਹਦਾ ਡਾਇਰੈਕਟਰ ਆ। ਪ੍ਰੋਡਿਊਸਰ ਇੱਥੇ ਵਿੱਚ ਆਉਣਗੇ, ਤੁਸੀਂ ਵੇਖ ਲਿਓ, ਹੈਗੇ ਆ ਦੋ ਜਣੇ ਆ ਪ੍ਰੋਡਿਊਸਰ ਸ਼ਾਇਦ। ਇੱਦਾਂ ਅਸੀਂ ਗੱਲਾਂ ਬਾਤਾਂ ਕਰਦੇ ਪਹੁੰਚ ਗਏ ਸ਼ਹਿਰ। ਸਾਡੇ ਸ਼ਹਿਰ 'ਚ ਦੋ ਸਿਨੇਮੇ ਆ ਤੇ ਅਸੀਂ ਵੱਡੇ ਸਿਨੇਮੇ 'ਚ ਗਏ, MR 'ਚ। MR 'ਚ ਪਹੁੰਚ ਗਏ ਤੇ ਉਹ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਉੱਥੇ 10 ਕੁ ਮਿੰਟ ਖੜ੍ਹੇ, ਅਸੀਂ ਪਹਿਲਾਂ ਪਹੁੰਚ ਗਏ ਸੀ 15 ਕੁ ਮਿੰਟ। ਫਿਰ ਉਹ ਕਹਿੰਦੇ ਬੈਠ ਜਾਓ 10 ਮਿੰਟ, ਅਸੀਂ ਬੈਠੇ ਰਹੇ। ਉੱਥੇ ਪੋਸਟਰ ਲੱਗੇ ਹੋਏ ਸੀਗੇ ਦੋ ਤਿੰਨ ਫਿਲਮਾਂ ਦੇ ਹੋਰ ਵੀ, ਇੱਕ ਗੁਰੂ ਰੰਧਾਵਾ ਦੀ ਫਿਲਮ ਆਈ ਹੈ, ਖਣੀ ਆਉਣੀ ਆ। ਦੋ ਆਡੀਆਂ ਇੱਥੇ, ਮਤਲਬ ਦੋ ਸਕਰੀਨਾਂ ਲੱਗੀਆਂ ਵੀਆਂ, ਜਿਹੜੀ 'ਚ ਮਰਜ਼ੀ ਤੁਹਾਡਾ ਜੀਅ ਕਰਦਾ, ਪਹਿਲਾਂ ਔਨਲਾਈਨ ਵੀ ਬੁੱਕ ਕਰਾ ਸਕਦੇ ਹੋ, ਦੂਜੋਂ ਵੀ। ਤੇ ਉਹ ਤੋਂ ਬਾਅਦ ਸਾਡਾ ਫਾਈਨਲੀ ਵਾਰੀ ਆ ਗਈ ਟਿਕਟ ਲੈਣ ਦੀ। ਟਿਕਟ ਲੈਣ ਪਹੁੰਚ ਗਏ, ਟਿਕਟ ਲੈ ਲਈ। ਟਿਕਟ ਲੈਣ ਤੋਂ ਬਾਅਦ ਅਸੀਂ ਟਿਕਟ ਨੂੰ ਪੜ੍ਹਨ ਪੁੜ੍ਹਨ ਲੱਗ ਪਏ, ਅੱਗੇ ਪਿੱਛੇ ਦੇਖਿਆ। ਟਿਕਟ 'ਤੇ ਵਾਹਵਾ ਕੁਛ ਲਿਖਿਆ ਹੁੰਦਾ ਇਹਨਾਂ ਨੇ, ਵਾਹਵਾ ਉਹ ਦਿੱਤੀਆਂ ਹੁੰਦੀਆਂ ਵੀ ਤੁਸੀਂ ਆਹ ਚੀਜ਼ਾਂ ਰੱਖਣੀਆਂ ਜਾਂ ਟਿਕਟ ਆਉਣ ਲੱਗਾ ਦੇਣੀ ਆ ਜਾਂ ਜਾਣ ਲੱਗਾ ਦੇਣੀ ਆ। ਟਿਕਟ ਦੇ ਪਿਛਲੇ ਪਾਸੇ ਵਾਹਵਾ ਕੁਛ ਲਿਖਿਆ ਹੁੰਦਾ। ਇੱਥੋਂ ਤੱਕ ਸਾਰਾ ਕੁਛ ਸਹੀ ਸੀ, ਬਹੁਤ ਖੁਸ਼ ਸੀ, ਫਿਲਮ ਦੇਖਣ ਆਏ ਹਾਂ, ਫਿਲਮ ਦੇਖ ਕੇ ਜਾਵਾਂਗੇ, ਸਾਰਾ ਕੁਛ ਸਹੀ ਸੀ। ਜਦੋਂ ਅਸੀਂ ਅੰਦਰ ਪਹੁੰਚੇ, ਇਹ ਤਾਂ ਹਾਲੇ ਤੁਹਾਨੂੰ ਮੈਂ ਟਿਕਟ ਹੀ ਦਿਖਾਈ ਜਾਂਦਾ, ਪਿਛਲਾ ਪਾਸਾ ਦਿਖਾਈ ਜਾਂਦਾ, ਕਦੇ ਅਗਲਾ ਪਾਸਾ ਦਿਖਾਈ ਜਾਂਦਾ। ਤੇ ਉਹ ਤੋਂ ਬਾਅਦ ਕਰਦਿਆਂ ਕਰਾਉਂਦਿਆਂ ਗੱਲਾਂ ਬਾਤਾਂ ਕੀਤੀਆਂ, ਸਾਨੂੰ ਆਵਾਜ਼ ਵੱਜ ਗਈ। ਅਸੀਂ ਪਹੁੰਚੇ ਜਦੋਂ ਅੰਦਰ, ਅੰਦਰ ਪਹੁੰਚਦਿਆਂ ਸਾਰ ਪਹਿਲਾਂ ਤਾਂ ਪੰਜਾਬ ਸਰਕਾਰ ਆਮ ਆਦਮੀ ਵਾਲਿਆਂ ਦੀਆਂ ਮਸ਼ਹੂਰੀਆਂ ਨੇ 3-4 ਮਿੰਟ ਟਪਾ ਤੇ। ਉਹ ਆਪਦੀ ਮਸ਼ਹੂਰੀ ਹਰ ਥਾਂ 'ਤੇ ਕਰਨ ਲੱਗ ਪੈਂਦੇ ਆ। ਪਤਾ ਨਹੀਂ ਉਹਨਾਂ ਨੂੰ ਕੋਈ ਥਾਂ ਮਿਲਦੀ ਨਹੀਂ, ਪਤਾ ਨਹੀਂ ਲੋਕ ਉਹਨਾਂ ਦੀਆਂ ਗੱਲਾਂ ਸੁਣਦੇ ਨਹੀਂ। ਬੰਦਾ ਫਿਲਮ ਵੇਖਣ ਜਾਂਦਾ ਤੇ ਪੰਜਾਬ ਸਰਕਾਰ ਆਪਦੀਆਂ ਮਸ਼ਹੂਰੀਆਂ ਸਾਹਮਣੇ ਵਿਖਾਉਣ ਲੱਗ ਪੈਂਦੀ ਹੈ। ਕਮਾਲ ਦੀ ਗੱਲ ਆ ਯਾਰ, ਵੀ ਬੰਦਾ ਇੱਕ ਤਾਂ ਆਪਦੇ ਦਿਮਾਗ ਨੂੰ ਸੰਤੁਸ਼ਟ ਕਰਨ ਵਾਸਤੇ 150-200 ਰੁਪਈਆ ਉਹਨੇ ਟਿਕਟ ਦਾ ਭਰਿਆ, ਉਹ ਫਿਲਮ ਵੇਖਣ ਗਿਆ, ਉਹ ਬੈਠਾ 3 ਘੰਟੇ, ਉਹਨੇ ਆਪਦੇ ਫਿਲਮ ਨੂੰ ਕੱਢ ਕੇ ਦੇਣੇ ਆ ਜਾਂ ਜਿਹੜੀ ਚੀਜ਼ ਵੇਖਣ ਗਿਆ ਉਹਨੂੰ ਦੇਣੇ ਆ, ਵਿੱਚ ਵਿੱਚ ਐਵੇਂ ਹੀ। ਹਾਂ, ਤੁਸੀਂ ਮਸ਼ਹੂਰੀਆਂ ਜਿਹੜੀਆਂ ਇੱਕ ਦੋ ਬਣਦੀਆਂ ਉਹ ਤਾਂ ਤੁਸੀਂ ਲਾਓ, ਪੰਜਾਬ ਸਰਕਾਰ ਦੀਆਂ ਮਸ਼ਹੂਰੀਆਂ ਲਾਈ ਜਾਂਦੇ ਆ, ਕਦੇ ਕਾਹਦੀਆਂ ਲਾਤੀਆਂ, ਕਦੇ ਕਾਹਦੀਆਂ ਲਾਤੀਆਂ। ਪਤਾ ਨਹੀਂ ਐਡਵਰਟਾਈਜ਼ਮੈਂਟ ਕਰਕੇ ਇਹਨਾਂ ਨੂੰ ਪੈਸਾ ਮਿਲਦਾ ਜਾਂ ਇਹਨਾਂ ਦੀਆਂ ਡੀਲਾਂ ਹੋਈਆਂ, ਇਹ ਨਹੀਂ ਪਤਾ।
ਜੇ ਇੰਨੀਆਂ ਚੰਗੀਆਂ ਸਕੀਮਾਂ ਹੋਣ ਇਹਨਾਂ ਦੀਆਂ ਤੇ ਸਾਰੇ ਲੋਕ ਦੇਖਣ। ਚਲੋ ਇੱਦਾਂ ਸਾਰੇ ਲੋਕ ਮਤਲਬ ਲੈਣ ਸਕੀਮਾਂ, ਹੈ ਨਾ। ਚਲੋ ਇਹ ਗੱਲਾਂ 'ਚ ਆਪਾਂ ਨਹੀਂ ਪੈਣਾ। ਫਿਲਮ ਸ਼ੁਰੂ ਹੋ ਗਈ, ਫਿਲਮ ਦੀ ਸਟਾਰਟਿੰਗ ਹੋ ਗਈ, ਫਿਲਮ ਦੇਖਣ ਲੱਗ ਪਏ ਅਸੀਂ। gurnambhuller ਦੀ ਐਂਟਰੀ ਹੋਈ, ਫਿਲਮ ਸ਼ੁਰੂ ਹੋ ਗਈ, roj roji ty gulab। ਇਹ 'ਚ gurnambhuller ਆ, ਇੱਕ mahisharma ਅਤੇ ਇੱਕ ਉਹ ਇੱਕ ਐਕਟਰਨੀ ਹੋਰ ਆ, ਉਹਦਾ ਮੈਨੂੰ ਨਾਂ ਨਹੀਂ ਪਤਾ, ਢਿੱਡਲ ਜਿਹੀ, ਭਾਰੇ ਜਿਹੇ ਮੂੰਹ ਦੀ, ਭਾਰੇ ਜਿਹੇ ਸਰੀਰ ਦੀ। ਤਿੰਨ ਜਣੇ, ਤਿੰਨੇ ਮੇਨ ਸੀਗੇ ਇਹ। ਬਾਕੀ ਜਿਹੜੇ ਕਰਮਜੀਤ ਅਨਮੋਲ ਵਰਗੇ, ਉਹਨਾਂ ਨੂੰ ਤਾਂ ਇਹਨਾਂ ਨੇ ਹਰੇਕ ਫਿਲਮ 'ਚ ਲੈਣਾ ਹੁੰਦਾ, ਉਹਨਾਂ ਤੋਂ ਬਿਨਾਂ ਤਾਂ ਇਹਨਾਂ ਦੀਆਂ ਫਿਲਮਾਂ ਚੱਲਦੀਆਂ ਨਹੀਂ। ਅਤੇ manveerbrar ਵਰਗਿਆਂ ਦਾ ਸਿਸਟਮ ਇਹ ਆ ਵੀ ਫਿਲਮ ਬਣਾਉਣੀ ਆ, ਕੋਈ ਕਰੋੜ ਰੁਪਈਆ ਜੇ ਫਿਲਮ 'ਤੇ ਲਾਉਣਾ, ਥੋੜ੍ਹੀ ਜਿਹੀ ਕਮੇਡੀ ਪਾ ਲਓ, ਥੋੜ੍ਹਾ ਜਿਹਾ ਐਕਸ਼ਨ ਪਾ ਲਓ ਅਤੇ ਥੋੜ੍ਹਾ ਜਿਹਾ ਰੋਣ ਰੱਪਾ ਪਾ ਲਓ ਅਤੇ ਥੋੜ੍ਹਾ ਜਿਹਾ ਰੋਮਾਂਸ ਪਾ ਦਿਓ, ਬਸ ਫਿਲਮ ਬਣ ਗਈ। ਅਤੇ ਕਰਦੇ ਆਪਣੇ ਲੋਕ ਗਿੱਪੀ ਗਰੇਵਾਲ ਵਰਗੇ ਸਾਊਥ ਦੀਆਂ ਫਿਲਮਾਂ ਦੇ ਉਹ ਗੱਲਾਂ ਕਰਦੇ ਵੀ ਅਸੀਂ ਹੌਲੀ ਹੌਲੀ ਉਹਨਾਂ ਦੇ ਮੁਕਾਬਲੇ 'ਚ ਜਾਵਾਂਗੇ। ਅਤੇ ਇਹ ਫਿਲਮ ਮੈਂ ਦੇਖੀ, ਦੇਖ ਕੇ ਇੰਨਾ ਗੁੱਸਾ ਚੜ੍ਹਿਆ, ਅਸੀਂ 3 ਘੰਟੇ ਸਿਨੇਮੇ ਦੇ ਵਿੱਚ ਬੈਠੇ bor ਹੋਈ ਗਏ, ਪੂਰੇ 3 ਘੰਟੇ। 3 ਘੰਟਿਆਂ 'ਚ ਪੰਜ ਤਾਂ ਇਹਨਾਂ ਨੇ, ਸੋਰੀ, 2 ਘੰਟੇ 20 ਕੁ ਮਿੰਟਾਂ ਦੀ ਫਿਲਮ ਆ ਇਹ, ਪਰ ਅਸੀਂ ਪਹਿਲਾਂ ਜਾ ਵੜੇ ਸੀਗੇ ਵੀ ਪਹਿਲੇ ਸਾਡੇ ਜਦੋਂ ਅਸੀਂ ਗਏ ਹਾਂ, 20-25 ਮਿੰਟ ਤਾਂ ਵਧੀਆ ਟੱਪੇ। ਜਦੋਂ ਅਸੀਂ ਸਿਨੇਮੇ ਦੇ ਅੰਦਰ ਵੜ ਗਏ, ਫਿਲਮ ਸ਼ੁਰੂ ਹੋ ਗਈ। ਪਹਿਲਾਂ ਪਹਿਲਾਂ ਸਟੋਰੀ ਸੋਹਣੀ ਲੱਗੀ, ਪਹਿਲੇ 10 ਮਿੰਟ ਹੀ ਸਟੋਰੀ ਸੋਹਣੀ ਲੱਗੀ। ਉਦੋਂ ਬਾਅਦ ਸਾਨੂੰ ਪਤਾ ਲੱਗ ਗਿਆ ਵੀ manveerbrar ਸਾਹਿਬ ਨੇ ਬਹੁਤ ਸਸਪੈਂਸ ਪਾਉਣ ਦੀ ਕੋਸ਼ਿਸ਼ ਕੀਤੀ ਫਿਲਮ 'ਚ, ਪਰ 1% ਵੀ ਕਿਸੇ ਜਗ੍ਹਾ 'ਤੇ ਕੋਈ ਸਸਪੈਂਸ ਇਹ ਤੋਂ ਬਣੇ ਨਹੀਂ ਬੰਦੇ ਤੋਂ। ਕੋਈ ਫਿਲਮ ਦਾ ਮੂੰਹ ਸਿਰ ਹੈ ਨਹੀਂ, ਕੋਈ ਇਹ 'ਚ ਕੋਈ ਸੇਧ ਨਹੀਂ ਦਿੱਤੀ। ਮੈਨੂੰ ਤਾਂ ਐਂ ਸੀ ਫਿਲਮ ਦੀ ਸਟਾਰਟਿੰਗ 'ਚ ਐਂ ਲੱਗਦਾ ਵੀ ਇਹ ਫਿਲਮ ਕਿਸੇ ਛੜੇ ਬੰਦੇ ਤੋਂ ਪ੍ਰਭਾਵਿਤ ਆ, ਵੀ ਕਿਸੇ ਛੜੇ ਬੰਦੇ ਦੀ ਦੁੱਖ ਦਰਦ ਕਹਾਣੀ ਉਹ ਚੀਜ਼ ਆਪਣੇ ਸਾਹਮਣੇ ਪੇਸ਼ ਕਰੂਗੀ। ਕੋਈ ਮੂੰਹ ਨਹੀਂ, ਕੋਈ ਸਿਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਗਾਣਿਆਂ ਤੋਂ ਪੈਸੇ ਕਮਾ ਲਏ। ਪੈਸੇ ਇਹਨਾਂ ਨੇ ਵਾਧੂ ਕਮਾ ਲੈਣੇ ਆ, ਪਰ ਸਿਨੇਮਾ ਕਿਤੇ ਨਾ ਕਿਤੇ ਪਿੱਛੇ ਡਿੱਗੂਗਾ। ਹੁਣ ਮੰਨ ਲਓ ਗਾਂਹ ਨੂੰ ਕੋਈ manveerbrar ਦੀ ਫਿਲਮ ਆਉਂਦੀ ਆ, ਗੁਰਨਾਮ ਸਿੱਧੂ, gurnambhuller ਵਰਗਿਆਂ ਦੀ ਫਿਲਮ ਆਉਂਦੀ ਆ, ਟ੍ਰੇਲਰ ਸੋਹਣਾ ਹੋਊਗਾ, ਜੇ ਗਾਂਹ ਫਿਲਮ ਹੀ ਨਾ ਸੋਹਣੀ ਹੋਈ, ਗਾਂਹ ਨੂੰ ਕੋਈ ਜਾਊ? ਜਿਹੋ ਜਿਹੇ ਹਾਲਾਤ ਇਹਨਾਂ ਨੇ ਇਸ ਫਿਲਮ 'ਚ ਵਿਖਾਏ ਆ, ਕਾਲਜਾਂ ਨੂੰ ਇਹਨਾਂ ਨੇ ਤਾਂ ਬਣਾ ਤਾ ਆਸ਼ਕੀ ਦਾ ਅੱਡਾ। ਲਾਸਟ ਜਦੋਂ ਤੁਸੀਂ ਸਾਰੀ ਫਿਲਮ ਦੇਖੋਗੇ ਜਾਂ ਜਿਹੜੇ ਬੰਦੇ ਨੇ ਦੇਖੀ ਆ, ਕਾਲਜ ਨੂੰ ਤਾਂ ਇੱਕ ਹੁਣ ਮੰਨ ਲਓ ਕਿਸੇ ਦੀ ਧੀ ਭੈਣ ਕਾਲਜ 'ਚ ਪੜ੍ਹਦੀ, ਉਹਦਾ ਪਿਓ ਫਿਲਮ ਵੇਖਣ ਗਿਆ, ਉਹਨੇ ਵੇਖ ਲਿਆ ਵੀ ਸਾਡੀ ਕੁੜੀ ਤੇ ਕਾਲਜਾਂ 'ਚ ਪੜ੍ਹਦੀ ਅਤੇ ਕਾਲਜਾਂ 'ਚ ਤਾਂ ਆਹ ਕੁਛ ਹੁੰਦਾ, ਮੁੰਡੇ ਆਸ਼ਕੀਆਂ ਕਰਨ ਆਉਂਦੇ, ਕੁੜੀਆਂ ਲੱਭਦੇ ਕੁੜੀਆਂ ਨਾਲ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬਥੇਰੀਆਂ ਕੁੜੀਆਂ ਚੰਗੀਆਂ, ਬਥੇਰੇ ਮੁੰਡੇ ਚੰਗੇ ਆ। ਤੁਸੀਂ ਤਾਂ ਅਖੇ ਕਾਲਜ ਫਿਲਮ ਯਾਰ ਜਮਾਂ ਫੁੱਦੂ ਫਿਲਮ ਆ ਇਹ। ਜੇ ਇਦੂੰ ਪਹਿਲਾਂ ਕਿਸੇ ਨੇ ਵੇਖ ਲਈ ਆ, ਚਲੋ ਠੀਕ ਆ, ਮੈਂ ਭਾਈ ਲੇਟ ਹੋ ਗਏ, ਅਸੀਂ ਫਿਲਮ ਫੁਲਮ ਵੇਂਹਦੇ ਨਹੀਂ ਗੇ। ਚਲੋ ਸਾਡਾ ਮਨ ਬਣ ਗਿਆ, ਪਰ ਬਾਈ ਅਸੀਂ 3 ਘੰਟੇ 150 ਰੁਪਈਆ ਦਿੱਤਾ, ਸਾਨੂੰ ਭੋਰਾ ਭੋਰਾ ਹੀ ਫਾਇਦਾ ਨਹੀਂ ਹੋਇਆ। ਕੋਈ ਸਿੱਖ ਨਹੀਂ ਮਿਲੀ, ਕੋਈ ਹਾਸਾ ਨਹੀਂ ਆਇਆ ਫਿਲਮ ਵੇਖ ਕੇ, ਅਤੇ ਕੋਈ ਇਹੋ ਜਿਹਾ ਲੱਗਿਆ ਨਹੀਂ ਵੀ ਇਹ 'ਚ ਕੁਛ ਸਿੱਖਣ ਨੂੰ ਮਿਲਦਾ।
ਤੇ ਆਪਣਾ ਜਿਹੜਾ ਹੈਗਾ polliwood ਦਾ ਸਿਨੇਮਾ, ਇਹ ਹੋਰ ਥੱਲੇ ਡਿੱਗਣਾ ਜੇ ਇਹੋ ਜਿਹੇ ਬੰਦੇ ਫਿਲਮਾਂ 'ਚ ਲਾਉਂਗੇ। gurnambhuller ਨੂੰ ਯਾਰ ਕਿਹੜੀ ਐਕਟਿੰਗ ਕਰਨ ਦਾ ਵੱਲ, ਕਿੱਧਰੋਂ singer ਬੰਦਾ, ਗਾਣੇ ਗਾਉਂਦਾ, ਗਾਣਿਆਂ 'ਚ ਆਪਦੇ 'ਚ ਚੱਲ ਉਹਦਾ ਕੰਮ ਚੱਲੀ ਜਾਂਦਾ। ਤੁਸੀਂ 7-8 ਫਿਲਮਾਂ 'ਚ ਲੈ ਲਿਆ ਯਾਰ ਉਹਨੂੰ। mahisharma ਵਰਗੇ ਉਹ ਲਿਪਸਿੰਗ ਕਰਨ ਵਾਲੇ ਬੰਦੇ, ਐਕਟਿੰਗ ਇਹਨਾਂ ਨੂੰ ਕੀ ਪਤਾ ਯਾਰ ਐਕਟਿੰਗ ਕੀ ਚੀਜ਼ ਹੁੰਦੀ ਹੈ। ਬਥੇਰੇ ਬੰਦੇ ਸਿਆਣੇ ਸਿਆਣੇ ਚੰਗੇ ਐਕਟਰ ਹੈਗੇ ਆ ਪੰਜਾਬ 'ਚ, ਜਿਨ੍ਹਾਂ ਨੂੰ ਆਪਾਂ ਮੇਨ ਹੀਰੋ ਮੇਨ ਮੂਹਰੇ ਰੱਖ ਕੇ ਲੈ ਸਕਦੇ। ਕੋਈ ਫਿਲਮ ਦਾ ਮੂੰਹ ਨਹੀਂ, ਕੋਈ ਸਿਰ ਨਹੀਂ। ਵੈਸੇ ਸਕ੍ਰਿਪਟ ਵੀ ਤੁਹਾਡੀ ਇਹੋ ਜਿਹੇ ਬੰਦਿਆਂ ਵਾਸਤੇ ਬਣੀ ਸੀ। ਜਿਹੜੇ ਵੀ ਬੰਦੇ ਨੇ ਸਕ੍ਰਿਪਟ ਤਿਆਰ ਕੀਤੀ ਆ, ਉਹ ਇਹਨਾਂ ਨੂੰ ਮੱਦੇ ਨਜ਼ਰ ਰੱਖ ਕੇ ਕੀਤੀ ਗਈ ਹੈ ਵੀ ਇਹ ਲੱਲੂ ਜਿਹੇ ਬੰਦੇ ਇਹੋ ਜਿਹੇ। mahisharma ਦਾ ਡੈਬਿਊ ਸੀਗਾ, ਪਹਿਲੀ ਫਿਲਮ ਸੀ ਮੈਨੂੰ ਲੱਗਦਾ ਉਹਦੀ ਵੀ, ਤੇ ਉਹ ਜਿਹੜੀ ਉਹ ਮੋਟੀ ਜਿਹੀ ਕੁੜੀ ਆ ਉਹਦੀ ਵੀ। ਖੱਚ ਜਮਾਂ ਬੇਕਾਰ ਫਿਲਮ ਬਣਾਈ ਯਾਰ। ਅਸੀਂ 3 ਘੰਟੇ ਇੰਨਾ ਗਾਲਾਂ ਹੀ ਕੱਢੀ ਗਏ ਅਸੀਂ ਅੰਦਰ ਬੈਠੇ। 15 ਮਿੰਟ ਪੈਂਦੇ ਨਹੀਂ ਸੀਗੇ, ਇੱਕ ਗਾਣਾ ਆ ਜਾਂਦਾ ਸੀ। ਕਦੇ mahisharma ਨੂੰ gurnambhuller ਨਾਲ ਪਿਆਰ ਹੋ ਜਾਂਦਾ ਸੀ ਤੇ ਕਦੇ gurnambhuller ਨੂੰ ਉਹ ਜਿਹੜੀ ਮੋਟੀ ਜਿਹੀ ਉਹਦੇ ਨਾਲ ਪਿਆਰ ਹੋ ਜਾਂਦਾ ਸੀ। ਕਦੇ ਚਾਚੇ ਨੂੰ ਪਿਆਰ ਹੋ ਜਾਂਦਾ ਸੀ, ਕਦੇ ਚਾਚੇ ਦਾ ਰਿਸ਼ਤਾ ਹੁੰਦਾ ਸੀ ਤੇ ਕਦੇ gurnambhuller ਦਾ ਹੁੰਦਾ ਸੀ। ਉਹੋ ਜਿਹੇ gurnambhuller ਦੇ ਯਾਰ ਵਿਖਾਤੇ। ਕੋਈ ਇੱਕ ਤੇ ਰੀਸ ਕਰਨੀ ਅਸੀਂ ਸਾਊਥ ਦੀਆਂ ਫਿਲਮਾਂ ਦੀ, bollywood ਦੀਆਂ ਫਿਲਮਾਂ ਦੀ, ਸਾਨੂੰ ਬਜਟ ਉਹ ਚਾਹੀਦਾ, ਸਾਨੂੰ ਪੈਸਾ ਉਹ ਚਾਹੀਦਾ ਸਿਨੇਮੇ 'ਚੋਂ, ਤੇ ਫਿਲਮਾਂ ਅਸੀਂ ਬਣਾਉਣੀਆਂ ਜਹਾਨ ਦੀਆਂ ਫੁੱਦੂ ਵੀ ਜਿਹਦਾ ਕੁਛ। ਮੰਨ ਲਓ ਇਹ ਫਿਲਮ ਕਿਸੇ ਨੂੰ ਜਵਾਕ ਨੂੰ ਵਿਖਾ ਦਈਏ ਨਾਲ ਲਿਜਾ ਕੇ, ਕਮੇਡੀ ਬਹੁਤ ਵਧੀਆ, ਸਿਖਾਊਂਗਾ ਕੀ ਉਹਨੂੰ ਮੈਂ? ਮੰਨ ਲਓ ਮੈਂ ਆਪਦੇ ਜਵਾਕ ਨੂੰ ਜਾਂ ਆਪਦੇ ਧੀ ਪੁੱਤ ਨੂੰ ਜਾਂ ਚਾਚੇ ਤਾਏ ਦੇ ਪੁੱਤ ਨੂੰ ਨਾਲ ਲੈ ਜਾਂ ਛੋਟੇ ਨੂੰ, ਉਹਨੂੰ ਮੈਂ ਆਖਾਂ ਵੀ ਆ ਜਾ ਫਿਲਮ ਵੇਖ ਕੇ ਆਉਣੇ ਆ, ਕੀ ਸਿੱਖੂਗਾ ਉਹ? ਇੱਕ ਪਾਸੇ ਅਮਰਿੰਦਰ ਗਿੱਲ ਦੀ ਫਿਲਮ ਆਈ ਆ, ਉਹ 'ਚੋਂ ਦਾਰੂ ਛੱਡਦਾ, ਉਹਦੀ ਧੀ ਹੈਗੀ ਆ, 70 ਗੱਲਾਂ। ਇੱਕ ਪਾਸੇ ਉਹ ਬੰਦੇ ਦਾ ਲੈਵਲ ਆ, ਇੱਕ ਪਾਸੇ ਇਹੋ ਜਿਹੇ ਘੂਸੇ ਬੰਦੇ ਫਿਲਮਾਂ ਬਣਾਉਂਦੇ ਆ ਯਾਰ, ਪਤਾ ਨਹੀਂ ਕੀ ਸੋਚ ਕੇ ਬਣਾਉਂਦੇ ਆ, ਕੋਈ ਸਮਝ ਨਹੀਂ ਆਉਂਦੀ, ਕੋਈ ਲੱਤ ਨਹੀਂ, ਕੋਈ ਪੈਰ ਨਹੀਂ। ਤੁਸੀਂ ਫਿਲਮ ਵੇਖੀ ਜਾਂਦੇ, ਕਦੇ ਤਾਂ mahisharma ਉਹਦੇ ਨਾਲ ਬਹਿ ਜਾਂਦੀ ਆ ਕੇ, ਉੱਤੋਂ mahisharma ਨੂੰ ਜਿਹੜਾ ਕਿਰਦਾਰ ਦਿੱਤਾ ਉਹ ਆਰਕੈਸਟਰਾ ਵਾਲਾ ਦੇਤਾ। ਦੱਸ, ਉੱਤੋਂ ਆਰਕੈਸਟਰਾ ਵਾਲਾ ਕਿਰਦਾਰ ਦੇਤਾ, ਫਿਰ ਉਹ ਆਪਦੇ ਆਪ ਨੂੰ ਪ੍ਰੂਵ ਕਰਕੇ ਵਿਖਾਉਂਦੀ ਵੀ ਮੈਂ ਬਹੁਤ ਚੰਗੀ ਹਾਂ। ਜਿਹੜੀ ਲੋਕਾਂ ਸਾਹਮਣੇ ਨੱਚੀ ਜਾਂਦੀ ਉਹ ਚੰਗੀ ਕਿਵੇਂ ਹੋ ਜੂ? ਉਹ ਇੱਜ਼ਤ ਵਾਲੀ ਕਿਵੇਂ ਹੋ ਜੂ? ਆਖੇ ਲੋਕ ਨਚਾਉਂਦੇ ਆ, ਆਖੇ ਨੱਚਦੀਆਂ। ਤੇ ਤੁਸੀਂ ਨਾ ਨੱਚੋ, ਬਹੁਤ ਕੰਮ ਆ, ਉਹ ਕਰ ਲਓ। ਬੁੰਡ ਪਾਟ ਜਾਂਦੀ ਹੈ ਕੰਮ ਕਰਨ ਲੱਗਿਆਂ। ਕੰਮ ਕਰਨੇ ਸੌਖੇ ਨਹੀਂ ਗੇ। ਖੇਤਾਂ 'ਚ 5 ਘੰਟੇ ਲਾਉਣੇ ਹੋਣ ਨਾ ਤੇ ਕੋਡੇ ਰਹਿਣਾ ਪੈਂਦਾ 5 ਘੰਟੇ। ਰੀਲ ਤੇ ਰੀਅਲ 'ਚ ਬਹੁਤ ਫਰਕ ਆ। ਸਾਨੂੰ ਤਾਂ ਬਾਈ ਬਹੁਤ ਗੁੱਸਾ ਆਇਆ, ਫਿਲਮ ਵੇਖ ਕੇ ਆਏ ਅਸੀਂ। ਇੰਨੀ ਭੈੜੀ ਫਿਲਮ, ਜਹਾਨ ਦੀ ਗੰਦੀ ਫਿਲਮ। 3 ਘੰਟੇ ਅਸੀਂ ਤਾਂ ਜੇਲ੍ਹ 'ਚ ਬੈਠੇ ਰਹੇ। ਹਾਂ, ਏਸੀ ਜ਼ਰੂਰ ਚੱਲਦਾ ਸੀਗਾ, ਪਰ ਅਸੀਂ ਤਾਂ ਨਾ ਤੰਗ ਹੀ ਹੋਈ ਗਏ ਉੱਥੇ ਬੈਠੇ। ਕਰਨੀਆਂ ਸਾਊਥ ਦੀਆਂ ਫਿਲਮਾਂ ਦੀਆਂ ਰੀਸਾਂ ਤੇ ਘੂਸੀਆਂ ਭੋਰਦੀਆਂ ਜਿੰਦੀਆਂ ਭੁਰ ਜਾਣ।
ਸੋ ਬਾਈ, ਇਹ ਜੇ ਮੇਰੀ ਵੀਡੀਓ ਕਿਸੇ ਇਹਨਾਂ ਦੇ ਡਾਇਰੈਕਟਰ ਡਾਊਟਰ ਕੋਲੇ ਜਾਂਦੀ ਹੈ, ਡਾਇਰੈਕਟਰ ਕੋਲੇ, ਪ੍ਰੋਡਿਊਸਰ ਕੋਲੇ, ਜਾਂ ਕੋਈ ਵੀ ਇਹ ਫਿਲਮ 'ਚ ਬੰਦਾ ਕੰਮ ਕਰਦਾ ਉਹਦੇ ਕੋਲੇ ਜਾਂਦੀ ਹੈ, ਤਾਂ ਉਹਦੇ ਸਾਹਮਣੇ ਭਾਈ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹੋ ਜਿਹੀਆਂ ਫਿਲਮਾਂ ਨਾ ਬਣਾਇਆ ਕਰੋ। ਜੇ ਬਣਾਉਣੀਆਂ ਹੁੰਦੀਆਂ ਤਾਂ ਆਪ ਹੀ ਵੇਖ ਲਿਆ ਕਰੋ। ਅਸੀਂ ਮੰਨਦੇ ਹਾਂ ਇਹ ਗੱਲ ਬਹੁਤ ਵਧੀਆ, ਅਸੀਂ ਸਮਝਦੇ ਹਾਂ ਇਸ ਗੱਲ ਨੂੰ ਵੀ ਫਿਲਮ ਬਣਾਉਣ 'ਤੇ ਬਹੁਤ ਪੈਸਾ ਲੱਗਦਾ, ਬਹੁਤ ਟਾਈਮ ਲੱਗਦਾ ਤੇ ਬਹੁਤ ਕੁਛ ਆ ਜਿਹੜਾ ਫਿਲਮ ਬਣਾਉਣ 'ਤੇ ਲੱਗਦਾ। ਇਕੱਲਾ ਪੈਸਾ ਨਹੀਂ, ਟਾਈਮ ਵੀ ਲੱਗਦਾ, ਆਰਟ ਵੀ ਲੱਗਦਾ। ਕਿੰਨੇ ਬੰਦੇ ਫਿਲਮ ਬਣਾਉਣ 'ਚ ਉਹਨਾਂ ਨੂੰ ਰੋਜ਼ਗਾਰ ਵੀ ਮਿਲਦਾ। ਪਰ ਕਿਤੇ ਨਾ ਕਿਤੇ ਤੁਸੀਂ ਪੰਜਾਬੀਆਂ ਦੀ, ਪੰਜਾਬੀ ਸਿਨੇਮੇ ਦੀ ਤੁਸੀਂ ਨਾ ਕਿਤੇ ਨਾ ਕਿਤੇ ਉਹਨੂੰ ਬੈਕਫੁੱਟ 'ਤੇ ਸਿੱਟਦੇ ਹੋ। ਉਹਦੇ ਨਾਲੋਂ ਚੰਗਾ ਤੁਸੀਂ ਬਣਾਓ ਹੀ ਨਾ ਬਾਈ। ਉਹਦੇ ਨਾਲੋਂ ਚੰਗਾ ਵੀ ਤੁਸੀਂ ਕੋਈ ਗਾਣੇ ਗੂਣੇ ਕਰ ਲਓ, ਪੈਸੇ ਤੁਹਾਡੇ ਘਰੇ ਆਈ ਜਾਣਗੇ, ਉਹ ਵਧੀਆ ਸਿਸਟਮ, ਉਹ ਬਾਹਲਾ ਵਧੀਆ। ਕੋਈ ਭੈਣ ਦੇ ਪੁੱਤਾਂ ਦੇ ਨਾ ਬਸ ਫਿਲਮ ਰੱਖੀ ਕੱਲੀ ਵਿਆਹ ਦੇ ਆਸੇ-ਪਾਸੇ। ਕੋਈ ਇਹਨਾਂ ਨੇ ਇਹ ਨਹੀਂ ਵਿਖਾਇਆ ਵੀ ਉਹ ਬੰਦੇ ਖੇਤੀ ਕਰਦੇ ਆ, ਉਹਨਾਂ ਦੀ ਇਨਕਮ ਕਿੱਥੋਂ ਆਉਂਦੀ ਆ ਜਾਂ ਉਹਨਾਂ ਦਾ ਕੰਮਕਾਰ ਕੀ ਆ। ਕਾਰ ਜਾਂਦੀ ਸੀ ਇੱਧਰ ਨੂੰ, ਕਾਰ ਜਾਂਦੀ ਸੀ ਉੱਧਰ ਨੂੰ, ਕਦੇ ਘਰੇ ਮੀਟ ਆਉਂਦਾ, ਕਦੇ ਕਿਤੇ ਕੁੜੀ ਪੈਗ ਲਾਈ ਜਾਂਦੀ ਆ। ਵੀ ਸਾਰੀਆਂ ਆਰਕੈਸਟਰਾ ਵਾਲੀਆਂ ਪੈਗ ਲਾਉਂਦੀਆਂ ਹੀ ਆ। ਜਿਹੜੇ ਬੰਦੇ ਨੇ ਫਿਲਮ ਵੇਖੀ ਆ, ਉਹ 'ਚ Mahi Sharma ਪੈਗ ਲਾਉਂਦੀ ਆ ਰੱਜ ਕੇ, ਮੈਨੂੰ ਪੈਗ ਲਿਆ ਦਿਓ, ਮੈਂ ਮੀਟ ਲਿਆ ਦਿਓ। ਯਾਰ ਤੂੰ ਇੱਕ ਆਰਕੈਸਟ ਵੇਖ ਲਈ ਹੋਣੀ ਆ ਕੋਈ ਬੇਕਾਰ ਬੇਅਕਲ, ਸਾਰੀਆਂ ਤਾਂ ਨਹੀਂ ਲਾਉਂਦੀਆਂ, ਬਥੇਰੀਆਂ ਕੁੜੀਆਂ ਜਿਹੜੀਆਂ ਸੱਭਿਆਚਾਰਕ ਵਾਲੀਆਂ ਬਲਾਸਟਰ ਜੋੜੀ ਵਰਗੇ ਹੈਗੇ ਆ। ਕਮਾਲ ਦੀ ਗੱਲ ਆ ਯਾਰ। ਅਸੀਂ ਇੰਨਾ bor ਹੋਏ ਬਈ ਫਿਲਮ ਵੇਖ ਕੇ, ਸਾਡਾ ਦਿਮਾਗ ਹਿੱਲ ਗਿਆ। ਉਦੋਂ ਬਾਅਦ ਅਸੀਂ ਉੱਥੋਂ ਆ ਗਏ ਤੇ ਮੈਂ ਇਸ ਵਿਸ਼ੇ 'ਤੇ ਹੋਰ ਕੁਛ ਬੋਲਣਾ ਵੀ ਨਹੀਂ ਚਾਹੁੰਦਾ, ਬਹੁਤ ਬੋਲ ਲਏ ਆ। ਤੇ ਜੇ ਕੋਈ ਇਸ ਫਿਲਮ ਬਾਰੇ ਪੁੱਠਾ ਸਿੱਧਾ ਬੋਲੂਗਾ ਇਸ ਵੀਡੀਓ ਥੱਲੇ ਕਮੈਂਟਾਂ 'ਚ ਆ ਕੇ, ਤੇ ਮੁੜ ਕੇ ਬਈ ਮੈਂ ਹੋਰ ਵੀ ਭੇਤ ਖੋਲੂੰਗਾ ਇਸ ਫਿਲਮ ਦੇ, ਠੀਕ ਆ। ਉਦੋਂ ਬਾਅਦ ਅਸੀਂ ਉੱਥੋਂ ਆ ਗਏ ਤੇ ਅਸੀਂ ਆ ਕੇ ਇੱਧਰ ਹੈਕਰ ਵਾਲਿਆਂ ਦੇ ਬਹਿ ਗਏ। ਉੱਥੋਂ ਅਸੀਂ ਮਾੜਾ ਮੋਟਾ ਖਾਣ ਪੀਣ ਆਪਦਾ ਵੇਖਿਆ, ਆਰਡਰ ਕੀਤਾ, ਉਹ ਆ ਗਿਆ। ਖਾ ਪੀ ਕੇ ਦਿਮਾਗ ਨੂੰ ਥੋੜ੍ਹਾ ਜਿਹਾ ਸੈੱਟ ਕਰਕੇ, ਗਾਲਾਂ ਗੂਲਾਂ ਕੱਢ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਦੇ ਦਿਮਾਗ 'ਚ, ਤੇ ਅਸੀਂ ਉੱਥੋਂ ਤੁਰਨ ਦੀ ਤਿਆਰੀ ਕਰ ਲਈ। ਹੌਲੀ ਹੌਲੀ ਅਸੀਂ ਪਿੰਡ ਨੂੰ ਆ ਗਏ ਤੇ ਬਸ ਘਰੇ ਆ ਗਏ। ਦਿਮਾਗ ਖਰਾਬ ਹੋ ਗਿਆ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ, ਜਿਉਂਦੇ ਵਸਦੇ ਰਹੋ।